ਇਸ ਟਾਈਮ ਗੋਨਿਆਣਾ ਰੋਡ ਬਠਿੰਡਾ ਤੇ ਮੌਜੂਦ ਹੈ, ਜਿੱਥੇ ਇੱਕ ਸਰਦਾਰ ਵਿਅਕਤੀ ਵੱਲੋਂ ਕੁਲਚੇ ਛੋਲੇ ਦੀ ਜਿਹੜੀ ਸਟਾਲ ਲਗਾਈ ਗਈ
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਹੈ। ਦੋਸਤੋ, ਅਕਸਰ ਆਪਾਂ ਦੇਖਦੇ ਹਾਂ ਵੀ ਕੁਲਚੇ ਛੋਲਿਆਂ ਦਾ ਜਿਹੜਾ ਕੰਮ ਹੈ ਪ੍ਰਵਾਸੀ ਭਰਾਵਾਂ ਵੱਲੋਂ ਕੀਤਾ ਜਾਂਦਾ ਹੈ, ਪਰ ਅੱਜ ਇੱਕ ਸਰਦਾਰ ਵਿਅਕਤੀ ਵੱਲੋਂ ਕੁਲਚੇ ਛੋਲੇ ਦਾ ਜਿਹੜਾ ਬਠਿੰਡਾ 'ਚ ਕੰਮ ਸ਼ੁਰੂ ਕੀਤਾ ਗਿਆ। ਸਾਡੇ ਨਾਲ ਉਹ ਬਾਈ ਜੀ ਮੌਜੂਦ ਹੈ, ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ।
ਤਰਸੇਮ ਜੀ, ਜੇ ਗੱਲ ਕਰੀਏ, ਅਕਸਰ ਆਪਾਂ ਦੇਖਦੇ ਹਾਂ ਪ੍ਰਵਾਸੀ ਭਰਾ ਹੈ ਜਿਹੜੇ ਉਹ ਕੁਲਚੇ ਛੋਲਿਆਂ ਦਾ ਕੰਮ ਕਰਦੇ ਆ, ਪਰ ਇੱਕ ਅਸੀਂ ਅੱਜ ਸਰਦਾਰ ਵਿਅਕਤੀ ਨੂੰ ਅੱਜ ਦੇਖ ਰਹੇ ਹਾਂ ਜਿਸ ਨੇ ਕੁਲਚੇ ਛੋਲਿਆਂ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ ਬਠਿੰਡਾ 'ਚ, ਇੱਕ ਸਟਾਲ ਲਗਾਈ ਹੋਈ ਹੈ। ਕੀ ਕਹਿਣਾ ਚਾਹੋਗੇ, ਕਿਵੇਂ ਮਨ 'ਚ ਆਇਆ ਵੀ ਆਪਾਂ ਕੁਲਚੇ ਛੋਲਿਆਂ ਦਾ ਕੰਮ ਕਰੀਏ?
ਕੰਮ ਨੂੰ ਦੇਖ ਕੇ ਤਾਂ ਕੰਮ ਹੈ, ਕੰਮ ਕਰਨ ਦਾ ਮਨ 'ਚ ਖਿਆਲ ਸੀਗਾ, ਇਸ ਲਈ ਕਰ ਲਿਆ। ਵਧੀਆ ਕੰਮ ਆ, ਆਪਦਾ ਕੰਮ ਆ, ਛੋਟੀ ਦੁਕਾਨਦਾਰੀ ਹੈ, ਛੋਟਾ ਮਾਲਕ ਆ ਮੈਂ। ਮੈਨੂੰ ਵਧੀਆ ਲੱਗਿਆ, ਮੈਂ ਇਹ ਕੰਮ ਅਪਣਾ ਲਿਆ ਤੇ ਮੈਂ ਤਾਂ ਇਹੀ ਕਹਿਣਾ ਵੀ ਸਾਰੇ ਇਹੀ ਕੰਮ ਕਰਨਾ, ਆਪਣਾ ਕਰੋ। ਕਿਸੇ ਦੀ ਨੌਕਰੀ ਨਾਲੋਂ ਤੁਸੀਂ ਆਪਣਾ ਛੋਟਾ ਕਰ ਲਓ ਬਿਜ਼ਨਸ, ਕਰਕੇ ਕੰਮ ਕਰੋ, ਰੱਜ ਕੇ ਖਾਓ ਬਸ।
ਬਾਈ ਜੀ, ਜੇ ਗੱਲ ਕਰੀਏ, ਅਕਸਰ ਆਪਣੇ ਜਿਹੜੇ ਪੰਜਾਬੀ ਭਰਾ ਹੈ ਉਹ ਸ਼ਰਮ ਬਹੁਤ ਮੰਨਦੇ ਆ ਛੋਟੇ ਕੰਮਾਂ ਵੱਲ। ਜਦੋਂ ਆਪਾਂ ਦੇਖਦੇ ਆ ਜਿਵੇਂ ਕੋਈ ਰੇਹੜੀ ਤੇ ਜਿਵੇਂ ਕੁਲਚੇ ਛੋਲੇ ਵੇਚ ਰਿਹਾ, ਕੋਈ ਗੋਲ ਗੱਪੇ ਵੇਚ ਰਿਹਾ, ਅਕਸਰ ਆਪਾਂ ਪ੍ਰਵਾਸੀ ਭਰਾਵਾਂ ਨੂੰ ਦੇਖਦੇ ਆ ਇਹ ਕੰਮ ਕਰਦੇ, ਪਰ ਆਪਣੇ ਜਿਹੜੇ ਪੰਜਾਬੀ ਭਰਾ ਉਹ ਬਹੁਤ ਸ਼ਰਮ ਮਹਿਸੂਸ ਕਰਦੇ ਆ। ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਮਾੜੀ ਗੱਲ ਹੈ। ਕੰਮ ਦੇ ਵਿੱਚ ਕੋਈ ਸ਼ਰਮ ਨਹੀਂ, ਕੰਮ ਹੈ ਕਰਮ। ਕੰਮ ਕਰੋ, ਰੱਜ ਕੇ ਖਾਓ, ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਕੰਮ ਛੋਟਾ ਵੱਡਾ ਕਦੇ ਨਹੀਂ ਹੋਇਆ, ਕੰਮ ਕੰਮ ਹੀ ਹੁੰਦਾ, ਕੰਮ ਹੀ ਪੂਜਾ। ਜੇ ਤੁਸੀਂ ਕੰਮ ਕਰੋਗੇ, ਰੱਜ ਕੇ ਖਾਓਗੇ, ਨਾ ਕੋਈ ਬੇਰੁਜ਼ਗਾਰੀ ਆਊਗੀ ਤੁਹਾਡੇ ਕੋਲੇ। ਬਾਕੀ ਉੱਪਰ ਵਾਲੇ ਦੀ ਮਿਹਰ ਹੈ, ਕੰਮ ਕਰੋ ਬਸ, ਕੰਮ ਨਾਲ ਹੀ ਹੈ ਸਾਰਾ ਕੁਝ।
ਕਿੰਨੇ ਟਾਈਮ ਤੋਂ ਜਿਹੜੀ ਕੁਲਚੇ ਛੋਲਿਆਂ ਦੀ ਸਟਾਲ ਲਗਾਈ ਹੈ?
ਮੇਰਾ ਦੂਸਰਾ ਸਾਲ ਆ ਬਾਈ ਜੀ, 2 ਸਾਲ ਹੋ ਗਏ। ਗਰਮੀ 'ਚ ਮੈਂ ਲੇਬਰ ਦਾ ਕੰਮ ਲਾਉਣਾ ਹੈ, ਨਾਲ ਇਹ ਹੁੰਦਾ, ਤੇ ਸਰਦੀ ਤੁਹਾਨੂੰ ਪਤਾ ਹੀ ਹੈ ਲੇਬਰ ਦਾ ਕੰਮ ਘਟ ਜਾਂਦਾ। ਹੁਣ ਇਹ ਆਪਾਂ ਇਹੀ ਲਾਈ ਵੀ ਹੈ ਇਕੱਲੇ ਕੁਲਚੇ ਛੋਲਿਆਂ ਦੀ ਰੇਹੜੀ।
ਅੱਛਾ, ਵਧੀਆ ਮਤਲਬ ਕਿ ਰਿਸਪੌਂਸ ਮਿਲ ਰਿਹਾ ਲੋਕਾਂ ਦਾ?
ਬਹੁਤ ਵਧੀਆ ਭਰਾ ਜੀ, ਬਹੁਤ ਵਧੀਆ। ਮੇਰੇ ਆਉਂਦੇ ਆ ਸੱਜਣ, ਆਉਂਦੇ ਆ ਕਾਫੀ ਮਿੱਤਰ, ਜਿਹੜੇ ਪੰਜਾਬੀ ਭਰਾ ਆਉਂਦੇ ਆ ਸਾਡੇ ਕੋਲੇ, ਬਹੁਤ ਮਾਣ ਮਹਿਸੂਸ ਹੁੰਦਾ ਮੈਨੂੰ ਜਦੋਂ ਆ ਕੇ ਕਹਿੰਦੇ ਆ, "ਬਾਈ ਜੀ, ਇਧਰੋਂ ਮੁੜ ਕੇ ਆਏ ਆ, ਸਰਦਾਰ ਜੀ ਲਿਖਿਆ ਹੋਇਆ", ਤਾਂ ਬਹੁਤ ਫਖਰ ਮਹਿਸੂਸ ਹੁੰਦਾ ਇਸ ਗੱਲ ਦੇ ਵਿੱਚ ਆਪਾਂ ਨੂੰ।
ਅੱਛਾ, ਬਣ ਜਾਂਦੀ ਹੈ ਇਸ ਕੰਮ 'ਚ ਦਿਹਾੜੀ?
ਬਿਲਕੁਲ ਜੀ, ਤੁਸੀਂ ਸੋਚੋ, ਸੋਚਣਾ ਸਾਰਾ ਕੁਝ ਹੋ ਜਾਂਦਾ। ਕੋਈ ਗੱਲ ਨਹੀਂ, ਅੱਜ 200, ਕੱਲ 400, ਹੌਲੀ ਹੌਲੀ ਹੁੰਦਾ। ਜੇ ਮੈਂ ਅੱਜ ਹੀ ਆਖਾਂ ਵੀ ਅੱਜ ਹੀ ਵੱਡਾ ਬਿਜ਼ਨਸ ਹੋ ਨਹੀਂ, 400-500 ਰੁਪਿਆ ਵਧੀਆ ਦਿਹਾੜੀ ਬਣਦੀ ਆ। ਨਾਰਮਲ ਕੰਮ ਹੈ, ਆਪਦੀ ਨੀਂਦ ਸੌਂਦੇ ਆ, ਆਪਦੀ ਉੱਠਦੇ ਆ, ਨਾ ਕੋਈ ਹੋਏ ਕਹੇ ਨਾ ਲੋੜ ਆਪਾਂ ਨੂੰ।
ਤਰਸੇਮ ਜੀ, ਜੇ ਗੱਲ ਕਰੀਏ, ਪਹਿਲਾਂ ਤੁਸੀਂ ਕੀ ਕੰਮ ਕਰਦੇ ਸੀ?
ਪਹਿਲਾਂ ਮੈਂ ਬਹੁਤ ਕੰਮ ਕੀਤੇ ਭਰਾ, ਮੈਂ ਕੋਈ ਕੰਮ ਨਹੀਂ ਛੱਡਿਆ ਜ਼ਿੰਦਗੀ ਦੇ ਵਿੱਚ। ਮੈਂ ਕੰਮ ਹੀ ਕੀਤਾ, ਹੋਰ ਕੁਝ ਨਹੀਂ ਕੀਤਾ। ਪੱਲੇਦਾਰੀ ਵੀ ਕੀਤੀ ਹੈ, ਠੇਕੇਦਾਰੀ ਵੀ ਕੀਤੀ ਹੈ। ਬਠਿੰਡਾ ਕੈਮੀਕਲ 'ਚ ਮੈਂ 10-12 ਸਾਲ ਠੇਕੇਦਾਰੀ ਕੀਤੀ ਹੈ। ਲੇਬਰ ਹੁੰਦੀ ਸੀ ਮੇਰੇ ਕੋਲ 10-10, 15-15 ਬੰਦੇ, ਉਹਨਾਂ ਨੂੰ ਕੰਮ ਲੈ ਕੇ, ਲੇਕਿਨ ਮੈਂ ਵਧੀਆ ਕੀਤਾ। ਮੈਂ ਕੋਈ ਕੰਮ ਦੀ ਕਦੇ ਸ਼ਰਮ ਨਹੀਂ। ਮੈਂ ਕਹਿੰਦਾ ਯਾਰ, ਮੈਂ ਦਿਹਾੜੀ ਵੀ ਕੀਤੀ ਆ, ਆਪਣੇ ਪੇਟ ਲਈ ਮੈਂ ਬਹੁਤ ਕੰਮ ਕੀਤਾ ਹੈ। ਜ਼ਿੰਦਗੀ 'ਚ ਕੰਮ ਹੀ ਕੀਤਾ, ਹੋਰ ਕੁਝ ਵੀ ਨਹੀਂ ਕੀਤਾ ਬਸ।
ਤਰਸੇਮ ਜੀ, ਪਰਿਵਾਰ ਚ ਕੌਣ ਕੌਣ ਹੈ?
ਸਾਰੇ ਮਾਤਾ ਪਿਤਾ, ਸਾਰੇ ਪਰਿਵਾਰ 'ਚ 8, 10, 12 ਜਣੇ ਹੈਗੇ ਆ।
ਅੱਛਾ, ਮਤਲਬ ਕਿ ਜੁਆਇੰਟ ਫੈਮਿਲੀ ਹੈ ਤੁਹਾਡੀ?
ਹਾਂਜੀ, ਜੁਆਇੰਟ ਫੈਮਿਲੀ ਸਾਡੀ।
ਤੇ ਖਰਚਾ ਪਾਣੀ ਚੱਲ ਜਾਂਦਾ ਹੈ?
ਬਹੁਤ ਵਧੀਆ, ਅਸੀਂ ਚਾਰੇ ਭਾਈ ਆ, ਘੈਂਟ ਹੈ, ਚਾਰੇ ਇਕੱਠੇ ਰਹਿੰਦੇ ਹਾਂ ਅਸੀਂ ਬਸ, ਕੋਈ ਚੱਕਰ ਨਹੀਂ ਆਪਾਂ ਨੂੰ, ਬਾਬੇ ਦੀ ਕਿਰਪਾ। ਮੈਂ ਤਾਂ ਆਪਣੇ ਹੀ ਚਲਾਉਣਾ ਗੁਜ਼ਾਰਾ, ਕੋਈ ਆਪਾਂ ਤੋਂ ਨਾ ਪੈਸੇ ਮੰਗੇ ਨਾ ਲੋੜ ਹੈ। ਵਧੀਆ ਪ੍ਰਮਾਤਮਾ ਦੀ ਕਿਰਪਾ ਹੈ, ਉਸ ਵਾਹਿਗੁਰੂ ਨੇ ਬਹੁਤ ਵਧੀਆ ਸੁਣੀ ਵੀ ਹੈ। ਚਾਰੇ ਭਾਈ ਅਸੀਂ ਚਾਰੇ ਘੈਂਟ ਕੰਮ ਕਰਦੇ ਹਾਂ ਬਸ।
ਅੱਛਾ, ਖਾਸ ਕਰਕੇ ਆਪਣੇ ਜਿਹੜੇ ਪੰਜਾਬੀ ਲੋਕ ਹੈਗੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਭਰਾ ਮੈਸੇਜ ਉਹਨਾਂ ਨੂੰ ਇਹੀ ਦੇ ਸਕਦਾ, ਕੰਮ ਕਰੋ, ਕੰਮ ਕਰਕੇ ਖਾਓ, ਕੰਮ ਵਧੀਆ, ਕੰਮ ਦੀ ਸ਼ਰਮ ਨਾ ਮੰਨੋ। ਨਾ ਕੰਮ ਕੋਈ ਛੋਟਾ ਵੱਡਾ ਹੋਇਆ, ਨਾ ਤੁਸੀਂ ਮੰਨਣਾ ਛੋਟਾ ਵੱਡਾ ਕੰਮ। ਕੰਮ ਹੈ ਕਰਮ। ਦੁਬਾਰੇ ਫਿਰ ਮੈਂ ਇਹ ਦੁਹਰਾ ਰਿਹਾ ਵੀ ਕੰਮ ਹੈ ਕਰਮ, ਜਿੰਨਾ ਤੁਸੀਂ ਕਰਮ ਕਮਾ ਲਓਗੇ, ਉਨਾ ਹੀ ਰੱਜ ਕੇ ਖਾ ਲਓਗੇ।
ਇੱਕ ਬਾਈ ਜੀ ਕੁਲਚਾ ਖਾਣ ਆਇਆ ਹੈ, ਸਰਦਾਰ ਕੁਲਚੇ ਵਾਲਾ ਦੀ ਸਟਾਲ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਕੀ ਨਾਮ ਹੈ?
ਸੰਦੀਪ ਵਰਮਾ।
ਬਾਈ ਜੀ, ਇੱਕ ਸਰਦਾਰ ਬੰਦੇ ਨੇ ਕੁਲਚੇ ਛੋਲੇ ਦੀ ਇੱਥੇ ਸਟਾਲ ਖੋਲੀ ਹੈ, ਤੁਸੀਂ ਕੁਲਚਾ ਖਾਣ ਆਏ ਹੋ, ਕੀ ਕਹਿਣਾ ਚਾਹੋਗੇ?
ਬਾਈ ਜੀ, ਬਹੁਤ ਚੰਗਾ ਉਪਰਾਲਾ ਹੈ। ਮਤਲਬ ਆਪਾਂ ਦੇਖਦੇ ਹਾਂ ਕਿ ਸਰਦਾਰ ਬੰਦੇ ਵੈਸੇ ਹੀ ਮਿਹਨਤੀ ਹੁੰਦੇ ਆ, ਤਾਂ ਮੈਂ ਇਹਨਾਂ ਕੋਲ ਅਕਸਰ ਆਨਾ ਰਹਿੰਦਾ, ਤਾਂ ਇਹਨਾਂ ਦੀ ਜੋ ਕੁਆਲਿਟੀ ਹੈ ਬਹੁਤ ਵਧੀਆ ਹੈ ਤੇ ਬਾਕੀ ਰੇਟ ਵੀ ਇਹਨਾਂ ਦੇ ਵਾਜਿਬ ਹੈ। ਮੈਂ ਅਪੀਲ ਕਰਦਾ ਸਾਰਿਆਂ ਨੂੰ, ਮੇਰੇ ਦੋਸਤਾਂ ਨੂੰ, ਬਾਈ ਜੀ ਕੋਲੇ ਆਉਣ ਤੇ ਇਹਨਾਂ ਦਾ ਕੁਲਚਾ ਟੇਸਟ ਕਰਕੇ ਰਿਵਿਊ ਦੇਣ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਟੇਸਟ ਹੈ।
ਜਿਵੇਂ ਬਾਈ ਜੀ ਆਪਾਂ ਗੱਲ ਕਰੀਏ ਖਾਸ ਕਰਕੇ ਆਪਣੇ ਪੰਜਾਬੀ ਭਰਾਵਾਂ ਦੀ, ਉਹ ਜਿਹੜੇ ਇਸ ਤਰ੍ਹਾਂ ਦੇ ਕੰਮ ਹੈ, ਉਸ ਕੰਮ ਕਰਨ 'ਚ ਉਹ ਸ਼ਰਮ ਬਹੁਤ ਕਰਦੇ ਆਪਣੇ ਪੰਜਾਬੀ ਭਰਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਈ ਜੀ, ਕੰਮ ਕਰਨ 'ਚ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਕੋਈ ਵੀ ਕੰਮ ਛੋਟਾ ਨਹੀਂ ਹੁੰਦਾ। ਮਤਲਬ ਆਪਾਂ ਇੱਕ ਚੀਜ਼ ਨੋਟ ਕਰਦੇ ਹਾਂ ਵੀ ਜਿੰਨਾ ਆਪਾਂ ਛੋਟਾ ਕੰਮ ਕਰਦੇ ਹਾਂ, ਉਹਦੇ ਵਿੱਚ ਅਰਨਿੰਗ ਉਨੀ ਵਧੀਆ ਹੋ ਸਕਦੀ ਹੈ, ਕਿਉਂਕਿ ਇਹ ਫਾਸਟ ਮੂਵਿੰਗ ਪ੍ਰੋਡਕਟ ਹੈ। ਤਾਂ ਜਿੰਨੇ ਮਤਲਬ ਬੰਦੇ ਆਣਗੇ, ਇਹਨਾਂ ਦੀ ਸੇਲ ਵੀ ਵਧੇਗੀ ਉਸ ਚੀਜ਼ ਨਾਲ।
ਅਸੀਂ ਸਰਦਾਰ ਜੀ ਨਾਲ ਗੱਲਬਾਤ ਕੀਤੀ ਹੈ, ਇਹ ਕਹਿੰਦੇ ਕੰਮ ਹੀ ਪੂਜਾ ਹੈ ਮੇਰੀ।
ਬਿਲਕੁਲ ਬਿਲਕੁਲ ਵੀ, ਇਹੀ ਗੱਲ ਹੈ ਵੀ ਜਿੰਨੀ ਮਿਹਨਤ ਨਾਲ ਇਹ ਕੰਮ ਕਰਨਗੇ, ਜਿੰਨੇ ਮਤਲਬ ਬੰਦੇ ਆਪਣੇ ਨਾਲ ਜੋੜਨਗੇ। ਬਾਕੀ ਅਸੀਂ ਵੀ ਕਹਿ ਰਹੇ ਹਾਂ ਵੀ ਆਪਣੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਸਰਦਾਰ ਜੀ ਕੋਲੇ ਆ ਕੇ ਇਹਨਾਂ ਦਾ ਮਤਲਬ ਕੁਲਚਾ ਟੇਸਟ ਕਰਕੇ ਦੇਖਣ।
ਅੱਛਾ, ਕਈ ਬਾਈ ਜੀ ਆਪਾਂ ਗੱਲ ਕਰੀਏ ਪੰਜਾਬੀ ਭਰਾਵਾਂ ਦੀ, ਲੱਖਾਂ ਰੁਪਇਆ ਲਾ ਕੇ ਵਿਦੇਸ਼ਾਂ 'ਚ ਜਾਂਦੇ ਆ, ਪਰ ਉੱਥੇ ਕਈ ਵਿਅਕਤੀ ਤਾਂ ਆਪਣੇ ਭਰਾ ਸਕਸੈਸ ਹੋ ਜਾਂਦੇ ਆ, ਪਰ ਕਈ ਸਕਸੈਸ ਹੋ ਨਹੀਂ ਪਾਉਂਦੇ ਉੱਥੇ। ਉਹਨਾਂ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਆਪਣੇ ਦੇਸ਼ ਦਾ ਪੈਸਾ ਆਪਣੇ ਦੇਸ਼ ਵਿੱਚ ਹੀ ਰਹਿਣਾ ਚਾਹੀਦਾ। ਇੱਥੇ ਰਹਿ ਕੇ ਮੰਨ ਲਓ 20 30 ਲੱਖ 40 ਲੱਖ ਲਾ ਕੇ ਉੱਥੇ ਜਾ ਕੇ ਦੂਜੀ ਸਰਕਾਰ ਨੂੰ ਪੈਸਾ ਦੇਣ ਨਾਲੋਂ ਆਪਣਾ ਇੱਥੇ ਕੰਮ ਕਰਨ, ਆਪਦਾ ਕੋਈ ਨਾ ਕੋਈ ਕੰਮ ਤੋਰਨ। ਤਾਂ ਜ਼ਰੂਰੀ ਤਾਂ ਨਹੀਂ ਕਿ ਮਤਲਬ ਆਪਾਂ ਕੋਈ ਨੌਕਰੀ ਵਿੱਚ ਹੀ ਜਾਣਾ, ਕੋਈ ਆਪਦਾ ਕੋਈ ਕੰਮ ਕਰਾਂਗੇ ਤਾਂ ਜ਼ਰੂਰ ਸਕਸੈਸਫੁਲ ਹੋਣਗੇ।
ਵੀ ਤੁਹਾਡੇ ਕਹਿਣ ਦਾ ਮੀਨਸ ਇੰਨਾ ਪੈਸਾ ਲਾ ਕੇ ਆਪਾਂ ਉਰੇ ਵੀ ਪੰਜਾਬ 'ਚ ਵੀ ਵਧੀਆ ਕੰਮ ਕਰ ਸਕਦੇ ਹਾਂ।
ਬਿਲਕੁਲ ਬਿਲਕੁਲ ਜੀ, ਮੇਰਾ ਇਹੀ ਮਤਲਬ ਬੇਨਤੀ ਨਿਵੇਦਨ ਹੈ ਸਾਰਿਆਂ ਨੂੰ ਕਿ ਜੇ ਆਪਾਂ ਮੰਨ ਲਓ 40 50 ਲੱਖ ਰੁਪਇਆ ਲਾ ਕੇ ਬਾਹਰ ਜਾਣਾ ਹੈ, ਉਹਦੇ ਨਾਲੋਂ ਆਪਾਂ ਇੱਥੇ ਉਸੇ ਪੈਸੇ ਨਾਲ ਇੱਥੇ ਕੋਈ ਕੰਮ ਤੋਰੀਏ, ਤਾਂ ਕਿ ਆਪਣੇ ਦੇਸ਼ ਦਾ ਪੈਸਾ ਆਪਣੇ ਦੇਸ਼ 'ਚ ਹੀ ਰਵੇ, ਆਪਣੇ ਦੇਸ਼ ਦੀ ਤਰੱਕੀ ਹੋਊਗੀ ਉਹਦੇ ਨਾਲ।
ਕੁਝ ਹੋਰ ਭਰਾ ਵੀ ਕੁਲਚੇ ਛੋਲੇ ਇੱਥੇ ਖਾਣ ਆਏ, ਆਪਣੇ ਸਰਦਾਰ ਜੀ ਕੋਲੋਂ ਗੱਲਬਾਤ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਹੈ ਜੀ?
ਰਮਨਦੀਪ ਸਿੰਘ।
ਬਾਈ ਜੀ, ਕੁਲਚਾ ਖਾਣ ਆਏ ਹੋ, ਇੱਕ ਸਰਦਾਰ ਵਿਅਕਤੀ ਨੇ ਕੁਲਚੇ ਛੋਲੇ ਦਾ ਕੰਮ ਸ਼ੁਰੂ ਕੀਤਾ ਹੈਗਾ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਗੱਲ ਆ ਬਈ, ਜਿਹੜਾ ਆਪਣੇ ਸਰਦਾਰ ਭਰਾ ਕੁਲਚੇ ਬਣਾਉਂਦਾ ਹੈਗਾ ਇੱਥੇ, ਤੇ ਇੱਥੇ ਹਰ ਰੋਜ਼ ਹੀ ਆਪਾਂ ਐਵੇਂ ਕਹਿ ਦਈਏ ਪੰਜਾਬ ਦੇ ਬੰਦੇ ਜਾਂ ਪੰਜਾਬ ਦੀਆਂ ਕੁੜੀਆਂ, ਲੇਡੀਜ਼ ਬਹੁਤ ਜ਼ਿਆਦਾ ਕੁਲਚੇ ਖਾਣ ਆਉਂਦੇ ਆ ਜੀ। ਵਧੀਆ ਆਪਾਂ ਐਵੇਂ ਕਹਿ ਦਈਏ ਭਰਾ ਨੇ ਉਪਰਾਲਾ ਕੀਤਾ ਗਾ। ਅਸੀਂ ਵੀ ਹਰ ਰੋਜ਼ ਇੱਥੋਂ ਕੁਲਚੇ ਖਾਂਦੇ ਹੈਗੇ ਡੇਲੀ।
ਕਿਸ ਤਰ੍ਹਾਂ ਦਾ ਟੇਸਟ ਹੈ ਇਹਨਾਂ ਦਾ, ਕਿਸ ਤਰ੍ਹਾਂ ਦੀ ਸਫਾਈ ਰੱਖਦੇ ਆ ਇਹ?
ਸਫਾਈ ਵੀ ਬਹੁਤ ਵਧੀਆ ਹੈ ਜੀ ਇਹਨਾਂ ਦੀ। ਬਾਕੀ ਇਹਨਾਂ ਦਾ ਇੱਕ ਗੱਲ ਹੋਰ ਹੈ ਕਿ ਆਪਾਂ ਐਵੇਂ ਕਹਿ ਦਈਏ ਵੀ ਸਫਾਈ ਦੇ ਕਰਕੇ ਹੀ ਇਹਨਾਂ ਕੋਲੇ ਜ਼ਿਆਦਾ ਆਪਣੇ ਸ਼ਹਿਰ ਦੇ ਬੰਦੇ ਖਾਂਦੇ ਨੇ ਕੁਲਚੇ। ਬਾਕੀ ਟੇਸਟ ਬਹੁਤ ਵਧੀਆ ਜੀ ਇਹਨਾਂ ਦਾ।
ਅੱਛਾ ਬਾਈ ਜੀ, ਜੇ ਗੱਲ ਕਰੀਏ, ਦੇਖੋ ਆਪਾਂ ਪ੍ਰਵਾਸੀ ਭਰਾ ਆਪਣੇ ਜ਼ਿਆਦਾਤਰ ਜਿਵੇਂ ਭੱਲਿਆਂ ਦਾ ਕੰਮ ਹੋ ਗਿਆ, ਕੁਲਚੇ ਛੋਲਿਆਂ ਦਾ ਹੋ ਗਿਆ, ਗੋਲ ਗੱਪਿਆਂ ਦਾ ਹੋ ਗਿਆ, ਆਪਾਂ ਅਕਸਰ ਉਹਨਾਂ ਤੋਂ ਖਾਂਦੇ ਆ। ਉਹਨਾਂ ਦਾ ਟੇਸਟ ਤੇ ਇਹਨਾਂ ਦੇ ਟੇਸਟ 'ਚ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਜ਼ਿਆਦਾ ਫਰਕ ਆ ਬਾਈ ਜੀ, ਇਹ ਗੱਲ ਦਾ ਬਹੁਤ ਜ਼ਿਆਦਾ ਫਰਕ ਆ। ਬਾਕੀ ਜੇ ਆਪਾਂ ਕਹੀਏ ਤਾਂ ਉਹ ਆਪਾਂ ਕਹਿ ਦਈਏ ਮਾਰਕੀਟ ਦੀ ਸੌਸ ਵਰਤਦੇ ਆ ਜੀ। ਇਹ ਮਾਰਕੀਟ ਦੀ ਸੌਸ ਕੋਈ ਨਹੀਂ ਵਰਤਦੇ ਜੀ। ਬਹੁਤ ਵਧੀਆ ਇਹਨਾਂ ਕੋਲੇ ਆਪਾਂ ਐਵੇਂ ਕਹੀਏ ਉਪਰਾਲਾ ਇਹਨਾਂ ਦਾ।
ਵੀ ਇਹਨਾਂ ਦਾ ਟੇਸਟ ਵਧੀਆ ਹੈ।
ਟੇਸਟ ਵਧੀਆ ਜੀ, ਹਾਂਜੀ।
ਬਿਲਕੁਲ ਜੀ ਬਿਲਕੁਲ। ਹੋਰ ਵੀ ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਹੈ ਤੇ ਕੁਲਚੇ ਛੋਲੇ ਇੱਥੇ ਬਾਈ ਜੀ ਕੋਲੋਂ ਖਾਣ ਆਇਆ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਆਏ ਹੋ?
ਅਸੀਂ ਤਾਂ ਅਬੋਹਰ ਤੋਂ।
ਅੱਛਾ ਬਾਈ ਜੀ, ਆਹ ਇੱਕ ਸਰਦਾਰ ਵਿਅਕਤੀ ਨੇ ਕੁਲਚੇ ਛੋਲੇ ਦਾ ਕੰਮ ਸ਼ੁਰੂ ਕੀਤਾ ਹੈ ਬਠਿੰਡਾ 'ਚ, ਤੁਸੀਂ ਖਾਣ ਆਏ ਹੋ ਕੁਦਰਤੀ, ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਉਪਰਾਲਾ ਕੀਤਾ ਜੀ। ਇਹਨਾਂ ਕੋਲੋਂ ਭਈਆਂ ਭੁਈਆਂ ਤੋਂ ਖਾਣ ਤੋਂ ਸਰਦਾਰ ਵਿਅਕਤੀ ਨਾਲ ਖਾਣ ਬਹੁਤ ਚੰਗੀ ਗੱਲ ਹੈ ਜੀ।
ਅਕਸਰ ਆਪਣੇ ਜਿਹੜੇ ਪੰਜਾਬੀ ਹੈ ਉਹ ਸ਼ਰਮ ਕਰਦੇ ਆ ਇਸ ਤਰ੍ਹਾਂ ਦੇ ਕੰਮ ਕਰਨ 'ਚ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਕੋਈ ਸ਼ਰਮ ਨਹੀਂ, ਕੰਮ ਦੀ ਕਾਹਦੀ ਸ਼ਰਮ ਹੁੰਦੀ ਹੈ? ਕੰਮ ਕੋਈ ਵੀ ਕਰ ਸਕਦਾ ਬੰਦਾ, ਕੋਈ ਸ਼ਰਮ ਨਹੀਂ।
ਕਿਉਂਕਿ ਆਪਣੇ ਜਿਹੜੇ ਪੰਜਾਬੀ ਆ ਵਿਦੇਸ਼ਾਂ 'ਚ ਜਾਂਦੇ ਆ 25 25 30 30 ਲੱਖ ਰੁਪਏ ਲਾ ਕੇ, ਉੱਥੇ ਵੀ ਜਿਹੜਾ ਤੁਸੀਂ ਦੇਖਦੇ ਆਪਾਂ ਕੋਈ ਪੰਪ ਤੇ ਲੱਗਿਆ ਹੈ, ਕੋਈ ਸਫਾਈ ਕਰ ਰਿਹਾ ਹੈ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਜਿਹੜਾ ਕੰਮ ਹੈ, ਕੰਮ ਤਾਂ ਬਹੁਤ ਵਧੀਆ, ਕੰਮ ਬੰਦੇ ਦਾ ਕਰਮ ਹੈ, ਜਿਹੜਾ ਕੰਮ ਕਰੇ ਬੰਦਾ ਸਹੀ ਹੈ।
ਮੇਰੇ ਕਹਿਣ ਦਾ ਮਤਲਬ ਸੀਗਾ ਆਪਣੇ ਭਰਾ ਜਿਹੜੇ ਪੰਜਾਬੀ ਆ ਵਿਦੇਸ਼ਾਂ 'ਚ ਜਿਹੜੇ ਜਾਂਦੇ ਆ 25 25 30 30 ਲੱਖ ਰੁਪਏ ਲਾ ਕੇ, ਕੀ ਲੱਗਦਾ ਨਹੀਂ ਤੁਹਾਨੂੰ ਉਹਨਾਂ ਨੂੰ ਪੰਜਾਬ 'ਚ ਹੀ ਇੰਨਾ ਪੈਸਾ ਲਾ ਕੇ ਵਧੀਆ ਕੰਮ ਹੋ ਸਕਦਾ ਇੱਥੇ?
ਹਾਂਜੀ, ਹੋ ਸਕਦਾ ਵਧੀਆ ਕੰਮ ਇੰਨਾ ਪੈਸਾ ਲਾਏ ਮੁੜ ਤਾਂ ਕੰਮ ਕੋਈ ਚਲਾ ਲਓ ਜੀ, ਬਹੁਤ ਵਧੀਆ ਕੰਮ ਚੱਲਦਾ ਪੰਜਾਬ।
ਹੋ ਸਕਦਾ ਇੰਨਾ ਚੰਗਾ ਹੋਟਲ ਚੱਲ ਸਕਦਾ ਫਿਰ ਤਾਂ।
ਅੱਛਾ, ਹੋਰ ਵੀ ਸਾਡੇ ਨਾਲ ਇੱਥੇ ਬਾਈ ਜੀ ਮੌਜੂਦ ਹੈ, ਕੁਲਚੇ ਛੋਲੇ ਖਾਣ ਆਏ ਆ, ਗੱਲਬਾਤ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਅਰਜਨ ਸਿੰਘ ਜੀ।
ਅਰਜੁਨ ਜੀ, ਇੱਕ ਸਰਦਾਰ ਭਰਾ ਨੇ ਇੱਕ ਕੁਲਚੇ ਛੋਲੇ ਦਾ ਕੰਮ ਸ਼ੁਰੂ ਕੀਤਾ ਹੈ, ਤੁਸੀਂ ਵੀ ਕੁਲਚਾ ਖਾਣ ਆਏ ਹੋ, ਕੀ ਕਹਿਣਾ ਚਾਹੋ?
ਹਾਂਜੀ ਹਾਂਜੀ, ਬਹੁਤ ਵਧੀਆ ਉਪਰਾਲਾ, ਵਧੀਆ ਕੀਤਾ ਇਹਨਾਂ ਨੇ ਆਪਦੇ ਬੰਨਿਓ, ਬਹੁਤ ਅੱਛਾ ਕੰਮ ਕੀਤਾ ਹੈ। ਸਾਰੇ ਵੀ ਭਰਾ ਕਰੋ, ਵਧੀਆ ਹੈ, ਬਾਹਰ ਜਾਣ ਨਾਲ ਵਧੀਆ ਇੱਥੇ।
ਅੱਛਾ, ਕਈ ਪੰਜਾਬੀ ਭਰਾ ਇਸ ਤਰ੍ਹਾਂ ਦੇ ਕੰਮ ਕਰਨ 'ਚ ਸ਼ਰਮ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਸ ਕੋਈ ਕਰੀ ਜਾਵੇ ਸ਼ਰਮ, ਬਾਕੀ ਕੰਮ ਦੀ ਮਿਹਨਤ ਤਾਂ ਮਿਲਦੀ ਮਿਲਦੀ, ਜੇ ਇੱਥੇ ਕਰਨ ਤਾਂ ਵਧੀਆ, ਬਾਹਰ ਜਾ ਕੇ ਵੀ ਕਰਦੇ ਹੀ ਹੈ ਮਿਹਨਤ, ਕੰਮ ਦੀ ਕਾਹਦੀ ਸ਼ਰਮ ਹੈ।
ਲਓ ਜੀ ਬਾਈ ਜੀ,
ਅੱਛਾ, ਬਾਈ ਨਾਲ ਆਪਾਂ ਗੱਲਬਾਤ ਕੀਤੀ, ਇਹ ਕਹਿੰਦੇ ਕੰਮ ਹੀ ਪੂਜਾ ਹੈ, ਕੀ ਕਹਿਣਾ ਚਾਹੋਗੇ?
ਹਾਂ, ਬਸ ਕੰਮ ਵਧੀਆ ਹੈ, ਉਹ ਤਾਂ ਪੂਜਾ ਹੀ ਹੈ ਕੰਮ। ਹਾਂ, ਪੂਜਾ ਹੀ ਹੈ ਕੰਮ, ਵਧੀਆ।
ਵੀ ਕੰਮ ਕਰਨ ਦੀ ਇਹ ਕਹਿੰਦੇ ਕੋਈ ਸ਼ਰਮ ਨਹੀਂ।
ਕੋਈ ਸ਼ਰਮ ਕਾਹਦੀ ਹੈ ਖਾਣ ਪੀਣ ਦੀ, ਸਾਰੇ ਹੀ ਖਵਾਈ ਜਾਂਦੇ ਇੱਕ ਦੂਜੇ। ਵਧੀਆ ਕੁਛ ਵਧੀਆ ਉਪਰਾਲਾ ਚ ਕੀਤਾ ਇਹਨਾਂ ਨੇ, ਵਧੀਆ ਖਵਾ ਰਹੇ ਨੇ।
ਬਿਲਕੁਲ ਜੀ ਬਿਲਕੁਲ, ਇਹ ਸੀ ਆਪਣੇ ਪੰਜਾਬੀ ਭਰਾ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕਿਹਾ ਕਿ ਕੰਮ 'ਚ ਕੋਈ ਸ਼ਰਮ ਨਹੀਂ ਹੈ, ਕੋਈ ਛੋਟਾ ਵੱਡਾ ਕੰਮ ਨਹੀਂ ਹੈ, ਕੰਮ ਹਰ ਇੱਕ ਵਿਅਕਤੀ ਨੂੰ ਕਰਨਾ ਚਾਹੀਦਾ ਹੈ, ਤਾਂ ਹੀ ਉਹ ਆਪਣੇ ਘਰ ਦਾ ਜਿਹੜਾ ਵਧੀਆ ਤਰੀਕੇ ਨਾਲ ਗੁਜ਼ਾਰਾ ਕਰ ਸਕਦਾ ਹੈ। ਇੱਕ ਵਾਰ ਫੇਰ ਆਪਾਂ ਤਰਸੇਮ ਜੀ ਕੋਲੇ ਚੱਲਦੇ ਆ ਤੇ ਕਰਦੇ ਆ ਉਹਨਾਂ ਨਾਲ ਗੱਲਬਾਤ। ਤਰਸੇਮ ਜੀ, ਜੇ ਗੱਲ ਕਰੀਏ, ਕਈ ਆਪਣੇ ਜਿਹੜੇ ਪੰਜਾਬੀ ਭਰਾ ਹੈ ਲੱਖਾਂ ਰੁਪਈਆ ਲਾ ਕੇ ਵਿਦੇਸ਼ਾਂ 'ਚ ਜਾਂਦੇ ਆ, ਉੱਥੇ ਪੈਸਾ ਕਮਾਉਣ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਭਰਾ, ਅੱਧੀ ਖਾ ਲਓ, ਆਪਣੇ ਪੰਜਾਬ 'ਚ ਰਹਿ ਕੇ ਖਾਓ, ਆਪਣੇ ਮਾਂ ਪਿਓ ਨੂੰ ਸਾਂਭੋ, ਸੰਭਾਲ ਕਰੋ ਉਹਨਾਂ ਦੀ, ਇੱਥੇ ਉਹਨਾਂ ਨਾਲ ਰਹੋ। ਤੁਸੀਂ ਉੱਥੇ ਰੁਲੀ ਜਾਂਦੇ ਹੋ, ਮਾਂ ਪਿਓ ਇੱਥੇ ਰੁਲੀ ਜਾਂਦਾ, ਮੈਨੂੰ ਇਹ ਵਧੀਆ ਨਹੀਂ ਲੱਗਦੀ, ਚੰਗੀ ਨਹੀਂ ਗੱਲ ਲੱਗਦੀ। ਤੁਸੀਂ ਅੱਧੀ ਖਾ ਲਓ, ਆਪਦੇ ਮਾਂ ਪਿਓ ਨਾਲ ਰਹਿ ਕੇ ਖਾ ਲਓ।
ਕਿਉਂਕਿ ਮੇਰੇ ਕਹਿਣ ਦਾ ਮੀਨਸ ਇਹ ਸੀਗਾ ਵੀ ਜਿਹੜੇ ਵਿਅਕਤੀ ਆਪਣੇ ਭਰਾ ਪੰਜਾਬੀ ਬਾਹਰ ਜਾਂਦੇ ਹੈਗੇ ਆ, ਕੋਈ ਸਕਸੈਸ ਹੁੰਦਾ, ਕੋਈ ਨਹੀਂ ਹੁੰਦਾ, ਇੰਨਾ ਪੈਸਾ ਮਤਲਬ ਕਿ ਲਾ ਕੇ ਜਾਂਦੇ ਆ, ਫਿਰ ਵੀ ਕਈ ਸਕਸੈਸ ਹੁੰਦੇ ਆ, ਨਹੀਂ ਹੁੰਦੇ, ਕੀ ਕਹਿਣਾ ਚਾਹੋਗੇ?
ਨਹੀਂ, ਇਹ ਤਾਂ ਮੈਂ ਮੰਨਦਾ 25 25 30 30 ਲੱਖ ਰੁਪਇਆ ਲਾ ਕੇ ਜਾਂਦੇ ਆ ਜਿਹੜੇ, ਇੱਥੇ 25 30 ਲੱਖ ਰੁਪਇਆ ਲਾ ਕੇ ਜੋ ਮਰਜ਼ੀ ਕੰਮ ਕਰ ਲਓ, ਘੈਂਟ ਤੋਂ ਘੈਂਟ ਬਾਈ ਜੀ ਇੱਥੇ ਕੰਮ ਹੋ ਸਕਦਾ। ਨਾਲੇ ਤੁਸੀਂ ਮਾਲਕ ਬਣ ਕੇ ਰਹੋਗੇ 25 30 ਲੱਖ ਰੁਪਇਆ ਲਾ ਕੇ। ਉੱਥੇ ਤੁਸੀਂ ਜਾ ਕੇ ਕੀ ਬਣਨਾ? ਉਹੀ ਮਜ਼ਦੂਰ ਬਣ ਕੇ ਰਹਿਣਾ ਤੁਸੀਂ। 25 ਤੱਕ 30 ਲੱਖ ਰੁਪਇਆ ਲਾ ਕੇ ਮਜ਼ਦੂਰ ਬਣਨ ਦਾ ਮੈਂ ਤਾਂ ਕੋਈ ਆਈਡੀਆ ਨਹੀਂ ਸਮਝਦਾ। ਇੱਥੇ ਕਰੋ, ਆਪਦੇ ਪੰਜਾਬ 'ਚ ਰਹਿ ਕੇ ਕੰਮ ਕਰੋ, ਕਿਹੜਾ ਕੰਮ ਨਹੀਂ ਹੁੰਦਾ ਪੰਜਾਬ 'ਚ? ਬਾਣੀਏ ਕਦੇ ਦੇਖਿਆ, ਮਹਾਜਨਾਂ ਨੂੰ ਦੇਖਿਆ ਕਿਤੇ ਬਾਹਰ ਜਾਂਦੇ? ਉਹ ਇੱਥੇ ਹੀ ਕਰਦੇ ਆ ਨਾ, ਨਾਲ ਦੀ ਨਾਲ ਦੁਕਾਨਾਂ, ਮੁੰਡਾ ਵਿਆਹ ਤਾਂ ਦੁਕਾਨ ਹੋਰ ਕਰ ਲਈ, ਉਹ ਕਰ ਲਈ। ਮੈਂ ਉਹਨਾਂ ਦਾ ਵਧੀਆ, ਉਹਨਾਂ ਨੇ ਕਦੇ ਸੋਚਿਆ ਨਹੀਂ ਵੀ ਅਸੀਂ ਬਾਹਰ ਜਾਣਾ, ਸਾਡੀ ਕੁੜੀ ਨੇ ਬਾਹਰ ਜਾਣਾ, ਸਾਡੇ ਮੁੰਡੇ ਨੇ ਬਾਹਰ ਜਾਣਾ। ਇਹ ਤਾਂ ਕਿ ਭੇਡ ਚਾਲ ਜੀ ਹੋਈ ਪਈ ਆ ਬਸ।
ਬਿਲਕੁਲ ਜੀ ਬਿਲਕੁਲ, ਇਹ ਸੀ ਤਰਸੇਮ ਸਿੰਘ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ, ਜਿਨ੍ਹਾਂ ਨੇ ਕੁਲਚੇ ਛੋਲਿਆਂ ਦਾ ਕੰਮ ਜਿਹੜਾ ਬਠਿੰਡਾ 'ਚ ਸ਼ੁਰੂ ਕੀਤਾ ਤੇ ਉਹਨਾਂ ਨੇ ਇੱਕ ਮੈਸੇਜ ਵੀ ਦਿੱਤਾ ਹੈ, ਖਾਸ ਕਰਕੇ ਜਿਹੜੇ ਫੋਰਨ ਲੋਕ ਜਾਂਦੇ ਹੈਗੇ ਆ 50-50 ਲੱਖ ਰੁਪਇਆ ਲਾ ਕੇ, 25-25 ਲੱਖ ਰੁਪਇਆ ਲਾ ਕੇ, ਉਹਨਾਂ ਨੂੰ ਉਹਨਾਂ ਨੇ ਮੈਸੇਜ ਦਿੱਤਾ ਕਿ ਇੰਨੇ ਪੈਸੇ ਲਾ ਕੇ ਵਿਦੇਸ਼ਾਂ 'ਚ ਜਿਹੜਾ ਜਾਣ ਦਾ ਕੋਈ ਫਾਇਦਾ ਨਹੀਂ, ਪੰਜਾਬ 'ਚ ਹੀ ਇੰਨਾ ਪੈਸਾ ਲਾ ਕੇ ਤੁਸੀਂ ਵਧੀਆ ਕੰਮ ਕਰ ਸਕਦੇ ਹੋ। ਅਤੇ ਉਹਨਾਂ ਨੇ ਇਹ ਵੀ ਕਿਹਾ ਕਿ ਇਸ ਕੰਮ ਨਾਲ ਮੇਰਾ ਬਹੁਤ ਵਧੀਆ ਗੁਜ਼ਾਰਾ ਹੋ ਰਿਹਾ ਹੈ ਅਤੇ ਕੰਮ ਨੂੰ ਹੀ ਮੈਂ ਜਿਹੜੀ ਪੂਜਾ ਮੰਨਦਾ ਹਾਂ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਖੀਵਾਲ, DainikSavera TV, Bathinda.